Transnational repression ਦਾ ਇੱਕ ਜਿਹੜਾ ਮੁੱਦਾ ਆ, ਉਹ ਬਹੁਤ ਜ਼ਿਆਦਾ ਮਘਿਆ ਪਿਆ ਆ। ਪਿਛਲੇ ਸਾਲ transnational repression ਦਾ ਬਿੱਲ ਜੋ ਕਿ ਅਸੈਂਬਲੀ ਦੇ ਵਿੱਚ ਸਰਬਸੰਮਤੀ ਦੇ ਨਾਲ ਪਾਸ ਹੋਇਆ ਸੀ, ਕਹਿ ਸਕਦੇ ਹਾਂ ਵੀ ਇਲੈਕਟਡ ਅਫੀਸ਼ੀਅਲਸ ਦੇ ਕੰਨ ਭਰ ਕੇ ਉਸ ਨੂੰ ਫੇਲ ਕਰਵਾ ਦਿੱਤਾ। ਅਮਰੀਕਾ ਦਾ ਜੋ ਸੰਵਿਧਾਨ, ਅਮਰੀਕਾ ਦਾ ਜੋ ਆਪਾਂ ਨੂੰ ਹੱਕ ਅਖਤਿਆਰ ਆ ਫਰੀਡਮ ਆਫ ਸਪੀਚ ਐਕਸਪ੍ਰੈਸ਼ਨ ਦਾ, ਉਹ ਇੱਥੇ ਆ ਕੇ ਦਿੰਦਾ ਆ, ਉਸ ਨੂੰ ਭਾਰਤ ਦੀ ਸਰਕਾਰ ਦੱਬਣ ਦੀ ਕੋਸ਼ਿਸ਼ ਕਰ ਰਹੀ ਆ। ਬਹੁਤ ਸਾਰੀਆਂ ਜਿਹੜੀਆਂ ਭਾਰਤ ਦੇ ਨਾਲ ਜੁੜੀਆਂ ਹੋਈਆਂ ਸੰਸਥਾਵਾਂ, ਮੋਦੀ ਦੇ ਨਾਲ ਜੁੜੀਆਂ ਹੋਈਆਂ ਸੰਸਥਾਵਾਂ ਇੱਕ ਵਾਰੀ ਫੇਰ ਇਸ ਬਿੱਲ ਨੂੰ ਟਾਰਪੀਡੋ ਕਰਨ ਦੀ ਕੋਸ਼ਿਸ਼ ਕਰ ਰਹੀਆਂ, ਫੇਲ ਕਰਾਉਣ ਦੀ ਕੋਸ਼ਿਸ਼ ਕਰ ਰਹੀਆਂ। ਸੋ ਇੱਥੇ ਖੜ੍ਹ ਕੇ ਅੱਜ ਅਸੀਂ ਬੇਨਤੀ ਕਰਦੇ ਹਾਂ ਸਾਰੀ ਹੀ ਸੰਗਤ ਨੂੰ, ਜਿਹੜੇ ਜਿਹੜੇ ਵੀ ਸੈਕਰਾਮੈਂਟੋ ਦੇ ਵਿੱਚ, ਕੈਪੀਟਲ ਦੇ ਵਿੱਚ ਇੱਕ ਅਪ੍ਰੈਲ ਨੂੰ ਮੰਗਲਵਾਰ ਵਾਲੇ ਦਿਨ ਸਵੇਰੇ ਸਾਢੇ ਨੌ ਵਜੇ ਉਸ ਹੀਅਰਿੰਗ ਦੇ ਵਿੱਚ ਪਹੁੰਚੋ, ਤਾਂ ਜੋ ਜਿਹੜਾ transnational repression ਦਾ ਬਿੱਲ ਆ ਉਹ ਇਸ ਕਮੇਟੀ ਤੋਂ ਅੱਗੇ ਵਧੇ, ਸੈਨੇਟ 'ਚ ਪਾਸ ਹੋਵੇ ਤੇ ਇਵੈਂਚੁਅਲੀ ਜਿਹੜਾ ਆ ਅਸੈਂਬਲੀ 'ਚ ਪਾਸ ਹੋ ਕੇ ਉਹ ਗੱਲ ਹੋਵੇ।
Punjabi U S Radio ਤੋਂ ਆਏ ਹਨ। ਉਹਨਾਂ ਨੇ ਗੁਜ਼ਾਰਿਸ਼ ਕੀਤੀ ਸੀ ਕਿ ਉਹ ਇੱਕ ਮਿੰਟ ਲਈ ਆਪ ਸੰਗਤਾਂ ਦੇ ਰੂਬਰੂ ਹੋਣਗੇ। ਸੋ ਮੈਂ ਬੇਨਤੀ ਕਰਾਂ, ਉਪਰੰਤ ਸਮਾਪਤੀ ਹੈ ਤੇ ਨਗਰ ਕੀਰਤਨ ਦੀ ਆਰੰਭਤਾ ਵੱਲ ਆਪਾਂ ਜਾ ਰਹੇ ਹਾਂ ਜੀ। ਸੋ ਆਪ ਸੰਗਤਾਂ ਦਾ ਬਹੁਤ ਧੰਨਵਾਦ ਇਸ ਤਰ੍ਹਾਂ ਪਿਆਰ ਦਾ ਸਬੂਤ ਦੇਣ ਲਈ ਜੀ। ਆਓ ਹੁਣ ਭਾਈ ਰਾਜਵੀਰ ਸਿੰਘ, ਰਾਜ ਕਰਨਵੀਰ ਸਿੰਘ ਪਾਸੋਂ ਇੱਕ ਮਿੰਟ ਵਾਸਤੇ ਉਹਨਾਂ ਦੇ ਆਮ ਬਚਨ ਸਰਵਣ ਕਰੀਏ ਜੀ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਸਮੂਹ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਗੁਰੂ ਨਾਨਕ ਸਿੱਖ ਮਿਸ਼ਨ ਬੇਕਰਸਫੀਲਡ ਦੀ ਸਮੂਹ ਸੰਗਤ ਨੂੰ, ਸਮੂਹ ਕਮੇਟੀ ਨੂੰ, ਸਮੂਹ ਪ੍ਰਬੰਧਕਾਂ ਨੂੰ ਗੁਰਦੁਆਰਾ ਸਾਹਿਬ ਦੇ ਇਸ ਨਵੇਂ ਦਰਬਾਰ ਹਾਲ ਦੀਆਂ ਲੱਖ ਲੱਖ ਵਧਾਈਆਂ। ਉਸੇ ਹੀ ਸਮੇਂ ਜਦ ਆਪਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੁਆਰਾ ਖਾਲਸਾ ਸਾਜਨਾ ਦਿਵਸ ਵਿਸਾਖੀ ਦਾ ਪਵਿੱਤਰ ਦਿਹਾੜਾ ਬੜੀ ਸ਼ਰਧਾ ਭਾਵਨਾ ਉਤਸ਼ਾਹ ਦੇ ਨਾਲ ਮਨਾ ਰਹੇ ਹਾਂ, ਜਿੱਥੇ ਆਪਾਂ ਥਾਂ ਥਾਂ ਦੇ ਉੱਤੇ ਜਾ ਕੇ ਗੁਰੂ ਧਾਮ ਬਣਾਉਂਦੇ ਹਾਂ, ਸਿੱਖਾਂ ਦੇ ਬਾਕੀਆਂ ਲੋਕਾਂ ਦੇ ਆਉਣ ਦੇ ਲਈ ਇਹ ਥਾਂ ਬਣਦੀ ਆ, ਨਤਮਸਤਕ ਹੋ ਕਮਿਊਨਿਟੀ ਦਾ ਇੱਕ ਕੇਂਦਰ ਜਿਹੜਾ ਇਹ ਬਣਦਾ ਆ। ਉਥੇ ਨਾਲ ਦੇ ਨਾਲ ਕਮਿਊਨਿਟੀ ਦੇ ਕੁਝ ਫਰਜ਼ ਵੀ ਜਿਹੜੇ ਉਹ ਆਪਣੇ ਨਾਲ ਹੀ ਆਉਂਦੇ ਨੇ। ਸਾਡੇ ਬਹੁਤ ਸਾਰੇ ਪਤਵੰਤੇ ਸੱਜਣ ਇੱਥੇ ਪਹੁੰਚੇ ਨੇ, ਇਲੈਕਟਿਡ ਅਫੀਸ਼ੀਅਲਸ ਪਹੁੰਚੇ ਨੇ, ਪੁਲਿਸ ਤੋਂ ਜਿਹੜੇ ਲੋਕ ਆਏ ਨੇ, ਲਾ ਐਨਫੋਰਸਮੈਂਟ ਤੋਂ ਆਏ ਆ। ਉਸੇ ਦਰਮਿਆਨ ਜਦ ਹੁਣ ਆਪਾਂ ਇੱਥੇ ਗੱਲ ਕਰ ਰਹੇ ਹਾਂ ਤਾਂ transnational repression ਦਾ ਇੱਕ ਜਿਹੜਾ ਮੁੱਦਾ ਆ ਉਹ ਬਹੁਤ ਜ਼ਿਆਦਾ ਮਘਿਆ ਪਿਆ ਆ। ਪਿਛਲੇ ਸਾਲ transnational repression ਦਾ ਬਿੱਲ ਜੋ ਕਿ ਅਸੈਂਬਲੀ ਦੇ ਵਿੱਚ ਸਰਬਸੰਮਤੀ ਦੇ ਨਾਲ ਪਾਸ ਹੋਇਆ ਸੀ, ਉਸ ਨੂੰ ਜਿਹੜੀਆਂ ਵਿਰੋਧੀ ਧਿਰਾਂ ਆ, ਖਾਸ ਕਰਕੇ ਐਚ ਏ ਐਫ ਵਰਗੀਆਂ, ਸੀ ਓ ਐਚ ਐਨ ਏ ਵਰਗੀਆਂ ਨੇ ਕਹਿ ਸਕਦੇ ਹਾਂ ਵੀ ਇਲੈਕਟਡ ਅਫੀਸ਼ੀਅਲਸ ਦੇ ਕੰਨ ਭਰ ਕੇ ਉਸ ਨੂੰ ਫੇਲ ਕਰਵਾ ਦਿੱਤਾ। ਪਰ ਉਹੀ ਇਲੈਕਟਡ ਅਫੀਸ਼ੀਅਲ ਇੱਕ ਵਾਰੀ ਫੇਰ ਸਿੱਖਾਂ ਦੇ ਲਈ, ਉਹਨਾਂ ਲੋਕਾਂ ਦੇ ਲਈ, ਉਹਨਾਂ ਮਜਲੂਮ ਲੋਕਾਂ ਦੇ ਲਈ ਜਿਹੜੇ ਇੱਥੇ ਆ ਕੇ ਆਪਣੀ ਆਵਾਜ਼, ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਆ, ਅਮਰੀਕਾ ਦਾ ਜੋ ਸੰਵਿਧਾਨ, ਅਮਰੀਕਾ ਦਾ ਜੋ ਆਪਾਂ ਨੂੰ ਹੱਕ ਅਖਤਿਆਰ ਆ ਫਰੀਡਮ ਆਫ ਸਪੀਚ ਐਕਸਪ੍ਰੈਸ਼ਨ ਦਾ, ਉਹ ਇੱਥੇ ਆ ਕੇ ਦਿੰਦਾ ਆ, ਉਸ ਨੂੰ ਭਾਰਤ ਦੀ ਸਰਕਾਰ ਦੱਬਣ ਦੀ ਕੋਸ਼ਿਸ਼ ਕਰ ਰਹੀ ਆ। ਉਹੀ transnational repression ਦੇ ਮੁੱਦੇ ਦੇ ਉੱਤੇ ਇੱਕ ਵਾਰੀ ਫੇਰ ਬਿੱਲ ਸੈਨੇਟ ਦੀ ਕਮੇਟੀ ਦੇ ਵਿੱਚ ਐਸ ਬੀ ਪੰਜ ਸੌ ਨੌਂ ਬਿੱਲ ਦੇ ਤਹਿਤ ਪਹੁੰਚਿਆ ਆ, ਜਿਸ ਦੇ ਲਈ ਹੰਭਲਾ ਮਾਰਨ ਦੀ ਲੋੜ ਆ। ਸਾਰੇ ਸਿੱਖਾਂ ਨੂੰ, ਸਾਰੀਆਂ ਕਮੇਟੀਆਂ ਨੂੰ, ਸਾਰੇ ਹੀ ਜਿਹੜੀਆਂ ਆਰਗੇਨਾਈਜੇਸ਼ਨ ਆ, ਮਿਲ ਕੇ ਇਸ ਬਿੱਲ ਨੂੰ ਪਾਸ ਕਰਾਉਣ ਦੀ ਹਿੰਮਤ ਮਾਰਨ ਦੀ ਲੋੜ ਆ। ਇਸ ਟਾਈਮ ਖਬਰ ਇਹ ਮਿਲ ਰਹੀ ਆ ਵੀ ਬਹੁਤ ਸਾਰੀਆਂ ਜਿਹੜੀਆਂ ਭਾਰਤ ਦੇ ਨਾਲ ਜੁੜੀਆਂ ਹੋਈਆਂ ਸੰਸਥਾਵਾਂ, ਮੋਦੀ ਦੇ ਨਾਲ ਜੁੜੀਆਂ ਹੋਈਆਂ ਸੰਸਥਾਵਾਂ ਇੱਕ ਵਾਰੀ ਫੇਰ ਇਸ ਬਿੱਲ ਨੂੰ ਟਾਰਪੀਡੋ ਕਰਨ ਦੀ ਕੋਸ਼ਿਸ਼ ਕਰ ਰਹੀਆਂ, ਫੇਲ ਕਰਾਉਣ ਦੀ ਕੋਸ਼ਿਸ਼ ਕਰ ਰਹੀਆਂ। ਉਸੇ ਲਈ ਉਹਨਾਂ ਨੇ ਇੱਕ ਅਪ੍ਰੈਲ ਦਿਨ ਮੰਗਲਵਾਰ ਨੂੰ ਸੈਨੇਟ ਦੀ ਕਮੇਟੀ ਦੇ ਵਿੱਚ ਇਸ ਬਿੱਲ ਨੂੰ ਪਾਸ ਕਰਾਉਣ ਦੇ ਲਈ, ਅੱਗੇ ਵਧਾਉਣ ਦੇ ਲਈ ਜਿਹੜੀ ਕਮੇਟੀ ਦੀ ਹੀਅਰਿੰਗ ਰੱਖੀ ਆ। ਸੋ ਇੱਥੇ ਖੜ ਕੇ ਅੱਜ ਅਸੀਂ ਬੇਨਤੀ ਕਰਦੇ ਹਾਂ ਸਾਰੀ ਹੀ ਸੰਗਤ ਨੂੰ, ਜਿਹੜੇ ਜਿਹੜੇ ਵੀ ਸੈਕਰਾਮੈਂਟੋ ਦੇ ਵਿੱਚ, ਕੈਪੀਟਲ ਦੇ ਵਿੱਚ ਇੱਕ ਅਪ੍ਰੈਲ ਨੂੰ ਮੰਗਲਵਾਰ ਵਾਲੇ ਦਿਨ ਸਵੇਰੇ ਸਾਢੇ ਨੌ ਵਜੇ ਉਸ ਹੀਅਰਿੰਗ ਦੇ ਵਿੱਚ ਪਹੁੰਚੋ, ਤਾਂ ਜੋ ਜਿਹੜਾ transnational repression ਦਾ ਬਿੱਲ ਆ ਉਹ ਇਸ ਕਮੇਟੀ ਤੋਂ ਅੱਗੇ ਵਧੇ, ਸੈਨੇਟ 'ਚ ਪਾਸ ਹੋਵੇ ਤੇ ਇਵੈਂਚੁਅਲੀ ਜਿਹੜਾ ਆ ਅਸੈਂਬਲੀ 'ਚ ਪਾਸ ਹੋ ਕੇ ਉਹ ਗੱਲ ਹੋਵੇ। ਆਪਾਂ ਗੁਰੂ ਸਾਹਿਬ ਦੇ ਹੁਕਮਾਂ ਦੀ ਗੱਲ ਕਰਦੇ ਆ। ਗੁਰੂ ਸਾਹਿਬ ਦਾ ਇਹ ਵੀ ਇੱਕ ਹੁਕਮ ਆ ਵੀ ਜਿਹੜਾ ਵੀ ਕੋਈ ਕਿਸੇ ਦੇ ਨਾਲ ਧੱਕਾ ਕਰ ਰਿਹਾ, ਉਸ ਦੇ ਖਿਲਾਫ ਆਪਾਂ ਖੜਨਾ ਆ, ਤੇ ਸਿੱਖ ਹਮੇਸ਼ਾ ਖੜਦਾ ਰਿਹਾ ਆ। As a Sikh American, as a American citizen, as a as a Sikh, ਆਪਾਂ ਸਾਰਿਆਂ ਨੂੰ ਉਹਨਾਂ ਲੋਕਾਂ ਦੀ ਆਪਣੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ ਇਸ ਬਿੱਲ ਨੂੰ ਪਾਸ ਕਰਾਉਣ ਦੀ ਬਹੁਤ ਜਿਹੜੀ ਅਹਿਮੀਅਤ ਆ, ਬਹੁਤ ਜ਼ਿਆਦਾ ਜ਼ਰੂਰਤ ਆ। ਇੰਨੀਆਂ ਗੱਲਾਂ ਕਹਿ ਕੇ ਸਮਾਪਤੀ ਕਰਦਾ ਆ। ਇਹੀ ਗੱਲ ਬਾਹਰ ਜਾਂਦੇ ਹੋਏ ਕਹੂੰਗਾ ਵੀ ਆਓ ਸਾਰੇ ਜਾਣੇ ਮਿਲ ਜੁਲ ਕੇ ਦੂਰੀਆਂ ਜਿਹੜੀਆਂ ਦੂਰ ਕਰਕੇ, ਆਪਣੇ ਵਿਚਾਰਕ ਮਤਭੇਦ ਪਰੇ ਕਰਕੇ ਇਸ ਬਿੱਲ ਨੂੰ ਪਾਸ ਕਰਾਉਣ ਦੇ ਲਈ ਹਿੰਮਤ ਮਾਰੀਏ। ਜਿੰਨੇ ਵੀ ਇਲੈਕਟਡ ਅਫੀਸ਼ੀਅਲਸ ਆ, ਉਹਨਾਂ ਨੂੰ ਵੀ ਤੁਸੀਂ ਜ਼ਰੂਰ ਦੱਸੋ ਵੀ ਇਸ ਬਿੱਲ ਦੇ ਵਿੱਚ ਸਾਡੀ ਸਹਾਇਤਾ ਕਰਨ, ਇਸ ਦੇ ਵਿੱਚ ਸਾਡੀ ਹਮਾਇਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਸੰਗ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਰਾਜਕਰਨ ਸਿੰਘ ਜੀ ਆਏ ਨੇ, ਮੈਂ ਸਭ ਤੋਂ ਪਹਿਲਾਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਪਰ ਮੈਂ ਜਿਹੜੇ ਮੇਨ ਹੈ ਵੀ Punjabi Radio U S A ਦੀ ਜਿਹੜੀ ਕਿ ਸਾਡੇ ਕਮਿਊਨਿਟੀ ਦੇ ਲਈ ਸਰਵਿਸ ਹੈ, ਉਸ ਦੀ ਬਾਬਤ ਜ਼ਰੂਰ ਮੈਂ ਦੋ ਅੱਖਰ ਕਹਿਣੇ ਚਾਹੁੰਦਾ ਆ। ਜਦੋਂ ਆ ਪ੍ਰੋਗਰਾਮ ਰੱਖਿਆ ਸੀ ਤੇ ਮੈਂ ਕਾਲ ਕੀਤਾ ਉੱਥੇ ਵੀ ਭਾਈ ਹੋ ਸਕਦਾ ਜੇ ਟਾਈਮ ਹੋਇਆ ਤਾਂ ਆਪਾਂ ਇੱਥੇ ਉਹਨਾਂ ਨੂੰ ਰਿਕੁਐਸਟ ਕਰੀਏ ਕਿ ਉਹ ਕਵਰ ਕਰਨ। ਉਹ ਜਦੋਂ ਮੈਂ ਕਾਲ ਕੀਤਾ, ਭੈਣ ਜੀ ਬਲਵਿੰਦਰ kaur ਹੋਰੇ ਮਿਲੇ, ਤੇ ਇਸ ਤਰ੍ਹਾਂ ਮੈਂ ਉਹਨਾਂ ਨੂੰ ਕਿਹਾ ਵੀ ਭੈਣ ਜੀ, ਇੱਕ ਰਿਕੁਐਸਟ ਹੈ ਵੀ ਅਸੀਂ ਉੱਥੇ ਨਵਾਂ ਹਾਲ, ਦਰਬਾਰ ਹਾਲ ਖੋਲ੍ਹਣ ਜਾ ਰਹੇ ਹਾਂ ਔਰ ਵਿਸਾਖੀ ਦਾ ਸਮਾਂ ਹੈ, ਕਿਉਂਕਿ ਇਹ ਆਪਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਕਿ ਅੱਜ ਜਿਹੜੀ ਤੀਹ ਅਪ੍ਰੈਲ ਆ, ਜਿਹੜੀ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੀਹ ਅਪ੍ਰੈਲ ਨੂੰ ਹੋਈ ਸੀ, ਉਹ ਤੀਹ ਮਾਰਚ ਨੂੰ, I'm sorry about that, I mixed up the word. ਸੋ ਅੱਜ ਉਹੀ ਦਿਨ ਹੈ ਜਿਹੜਾ ਸੋਲਾਂ ਸੌ ਨੜਿਨਵੇਂ ਦੇ ਉਹੀ ਤਰੀਕ ਆ। ਸੋ ਉਹਨਾਂ ਨੇ ਦੇ ਨਾਲ ਬੜੀ ਹਲੀਮੀ ਦੇ ਨਾਲ ਬੜੇ ਮੈਨੂੰ ਕਹਿਣ ਲੱਗੇ ਵੀ ਕੁਛ ਸਾਡੀਆਂ ਡਿਫਿਕਲਟੀਜ਼ ਆ ਰਹੀਆਂ ਨੇ, we are working on that, ਵੀ ਅਸੀਂ ਉਹਨਾਂ ਨੂੰ ਸਾਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਸ ਤੋਂ ਬਾਅਦ ਮੈਂ ਕਿਹਾ ਵੀ ਭੈਣ ਜੀ ਓਕੇ, ਕੋਈ ਨਹੀਂ, ਮੈਂ ਕਾਲ ਕਰ ਲਾਂਗਾ, ਤੁਹਾਨੂੰ ਚੈੱਕ ਕਰ ਲਾਂਗਾ। Before I called her back, ਉਹਨਾਂ ਦੀ ਕਾਲ ਵਾਪਸ ਫੇਰ ਆ ਗਈ ਦੇ ਪੰਜ ਸੱਤ ਦਿਨ ਪਹਿਲਾਂ, ਕਹਿੰਦੇ ਵੀ most probably we are going to be there, ਵੀ ਜਿਹੜੀ ਸਾਡੀਆਂ ਕਿਉਂਕਿ ਪਰਸਨਲ ਤੌਰ ਦੇ ਉੱਤੇ ਕੋਈ ਡਿਫਿਕਲਟੀਜ਼ ਆ ਰਹੀਆਂ ਸੀ ਕਿ ਉਹਨੂੰ ਕਵਰੇਜ ਕਰਨ ਦੇ ਲਈ ਆਪਣੇ ਕੋਲੇ ਉਹਨਾਂ ਦੇ ਕੋਲੇ ਕਿੰਨੇ ਹਿਊਮਨ ਰਿਸੋਰਸਸ ਹੈ ਹੈ ਜਾਂ ਨਹੀਂ। ਸੋ ਮੈਂ ਭਾਈ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਵੀ we regularly listen what you say. ਜੋ ਇਹ ਸੇਵਾ ਕਰ ਰਿਹਾ ਸਟੇਸ਼ਨ, ਇਹ ਸਾਨੂੰ ਬੜੀ ਮਾਣ ਦੀ ਗੱਲ ਹੈ ਆਪਣੇ, we are all part of that. And ਜਿਹੜੀ ਤੁਹਾਡੀ ਰਿਕੁਐਸਟ ਹੈ, ਇਸ ਤੋਂ ਤਾਂ ਅਸੀਂ ਪਹਿਲਾਂ ਹੀ ਇਸ ਦੇ ਉੱਤੇ ਤਾਂ ਆਪਾਂ ਗੱਲ ਕਰਦੇ, ਜਿਸ ਤਰ੍ਹਾਂ ਆਪਾਂ ਨੂੰ ਅੱਜ ਆਪਣੀ ਬੀਬੀ ਜਸਮੀਤ, ਡਾਕਟਰ ਜਸਮੀਤ ਬੈਂਸ ਸੁਬਾਹ ਆਏ ਸੀ, ਉਸ ਟਾਈਮ ਦੇ ਉੱਤੇ ਹੋ ਸਕਦਾ ਵੀ ਕੁਛ ਨਾ ਹੋਵੇ, ਤੁਸੀਂ ਸਾਰੇ ਪ੍ਰੈਜ਼ੈਂਟ ਨਾ ਹੋਣ, ਉਹਨਾਂ ਨੂੰ ਜਦੋਂ ਪਲੈਕ ਦਿੱਤਾ ਸੀ, ਵੀ ਆਲਰੇਡੀ ਰੈਕੋਗਨਾਈਜ਼ਡ ਹੈ ਕਿ ਵੀ ਉਹਨਾਂ ਨੇ ਇਹ ਬਿੱਲ ਨੂੰ ਪਹਿਲਾਂ ਸਪਾਂਸਰ ਕੀਤਾ ਸੀ, ਅੱਜ ਵੀ ਉਹ ਕੋ ਸਪਾਂਸਰ ਨੇ। ਸਾਨੂੰ ਇਹ ਬੜੀ ਮਾਣ ਵਾਲੀ ਗੱਲ ਆ ਕਿ ਸਾਡੇ ਇੱਥੋਂ ਦੇ ਰਿਪਰੈਜ਼ੈਂਟੇਟਿਵ ਉਸ ਨੂੰ ਸਪਾਂਸਰ ਕਰ ਰਹੇ ਨੇ, and we are going to be there and we are all support of that bill. Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Guru Nanak Sikh Center present the Community Award to Punjabi Radio U S A, Rajveer Singh, as the auspicious occasion of Khalsa Sajna Divas, inauguration of new Darbar Hall, for making a significant lasting difference through their selfless service and going above and beyond the call of duty to support our community. ਸੋ ਅਸੀਂ ਦਾ ਬਹੁਤ ਧੰਨਵਾਦ ਹੈ ਜਿੰਨੇ ਵੀ ਆਪਣੇ ਬਹੁਤ ਹੀ ਸਾਰੇ ਜਿਹੜੇ ਪੰਜਾਬੀ ਰੇਡੀਓ ਸੁਣਦੇ ਆ, ਇਹਨਾਂ ਨੇ ਬਹੁਤ ਹੀ ਵਧੀਆ ਇਹ ਮੁੱਦੇ ਲੈ ਕੇ ਜਿਹੜੇ ਪੰਜਾਬੀਆਂ ਦਾ ਕੰਮ ਕਰਦੇ ਆ। ਅਸੀਂ ਇਹਨਾਂ ਨੂੰ ਹਮੇਸ਼ਾ ਫਾਰਮਰ ਤੋਂ ਲੈ ਕੇ ਪੋਲੀਟੀਸ਼ਨ ਤੋਂ ਲੈ ਕੇ ਜੋ ਵੀ ਰੈਗੂਲਰ ਇੰਡੀਆ ਜਾਂ ਪੰਜਾਬ ਜਾਂ ਆਪਣੇ ਇੱਥੇ ਅਮਰੀਕਾ ਦੇ ਵਿੱਚ, ਅਸੀਂ ਕਹਿੰਦੇ ਹਾਂ ਵੱਧ ਤੋਂ ਵੱਧ ਆਪਣੇ ਪੋਲੀਟੀਕਲ ਹਿੱਸੇ ਦੇ ਵਿੱਚ ਹਿੱਸਾ ਲਈਏ, ਉਸ ਦਾ ਹਿੱਸਾ ਬਣੀਏ, ਆਪਣੀ ਜਿਹੜੀ ਵੋਟ ਆ ਉਹਨੂੰ ਚੰਗੀ ਤਰ੍ਹਾਂ ਕਾਊਂਟ ਕੀਤਾ ਜਾਵੇ ਵੀ ਵੋਟ ਸਾਡੀ ਕਿੱਥੇ ਫੈਸਲਾ ਦੇ ਸਕਦੀ। ਅਸੀਂ ਰਾਜਵੀਰ ਹੋਣਾਂ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਨੂੰ ਬੇਨਤੀ ਕਰਦੇ ਹਾਂ, ਇਸ ਤਰ੍ਹਾਂ ਹੀ ਆਪਣੇ ਕਮਿਊਨਿਟੀ ਦੀ ਸਰਵਿਸ ਕਰਦੇ ਰਹਿਣ ਤੇ ਪ੍ਰਮਾਤਮਾ ਇਹਨਾਂ ਦੀ ਇਸ ਪ੍ਰੋਫੈਸ਼ਨਲਿਜ਼ਮ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੁ ਨਾਨਕ ਸਭ ਕੋਈ ਨਾਉ ਨ ਜਾਣੈ ਮੇਰਾ।
ਕਹੁ ਨਾਨਕ ਸਭ।
ਵਾਹਿਗੁਰੂ ਸਾਹਿਬ ਜੀਓ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰਨੋ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਓ। ਅਰਦਾਸ ਬੇਨਤੀ ਜੋਦੜੀ ਹੈ, ਮਹਾਨ ਕਿਰਪਾ ਹੋਈ ਹੈ ਸਤਿਗੁਰੂ ਜੀਓ। ਖਾਲਸਾ ਸਾਜਨਾ ਦਿਵਸ ਵਿਸਾਖੀ ਅਤੇ ਨਵਾਂ ਦਰਬਾਰ ਹਾਲ ਬਣਨ ਦੀ ਖੁਸ਼ੀ ਦੇ ਅੰਦਰ ਸਤਿਗੁਰੂ ਜੀਓ, ਗੁਰੂ ਨਾਨਕ ਮਿਸ਼ਨ ਸਿੱਖ ਸੈਂਟਰ ਦੀ ਸਮੂਹ ਸਾਧ ਸੰਗਤ ਵੱਲੋਂ ਨਗਰ ਕੀਰਤਨ ਦੀ ਆਰੰਭਤਾ ਹੋਣ ਜਾ ਰਹੀ ਹੈ। ਸਤਿਗੁਰੂ ਜੀਓ, ਪੰਜ ਪਿਆਰੇ ਸਹਿਬਾਨ, ਪੰਜ ਨਿਸ਼ਾਨਚੀ ਸਾਹਿਬਾਨ ਹਾਜ਼ਰ ਹਨ। ਸਤਿਗੁਰੂ ਜੀਓ, ਆਪ ਜੀ ਫਲੋਟ ਵਿਖੇ, ਪਾਲਕੀ ਵਿਖੇ ਸੁਸ਼ੋਭਿਤ ਹੋਣ ਦੀ ਕਿਰਪਾਲਤਾ ਕਰੋ, ਚੱਲਣ ਦੀ ਆਗਿਆ ਬਖਸ਼ੋ ਜੀ। ਰਾਹ ਪੈਂਡੇ 'ਚ ਆਪ ਅੰਗ ਸੰਗ ਸਹਾਈ ਹੋਣਾ ਸਤਿਗੁਰੂ ਜੀਓ। ਆਪਣਾ ਮਿਹਰਾਂ ਭਰਿਆ ਹੱਥ ਰੱਖ ਕੇ ਸਤਿਗੁਰੂ ਜੀਓ, ਸੰਗਤਾਂ ਪਾਸੋਂ, ਸੇਵਾਦਾਰਾਂ ਪਾਸੋਂ ਇਹ ਸੇਵਾ ਲੈ ਲੈਣੀ। ਆਪ ਜੀ ਕਰੋ ਕਿਰਪਾ, ਨਗਰ ਕੀਰਤਨ ਕਰਨ ਦੀ ਆਰੰਭ ਕਰਨ ਦੀ ਆਗਿਆ ਬਖਸ਼ੋ ਜੀ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।